ਹਾਂਜੀ, ਗੁੱਡ ਮਾਰਨਿੰਗ ਜੀ। ਅਸੀਂ ਲੱਗੇ ਆਂ ਸੁਬਾਹ ਦਾ ਕਰਨ ਨਾਸ਼ਤਾ ਤੇ ਮੇਰਾ ਪੁੱਤ ਹਜੇ ਵੀ ਸੁੱਤਾ ਨਹੀਂ ਉੱਠਿਆ। ਇਹਨੂੰ ਲੱਗੀ ਸੀ ਭੁੱਖ ਤੇ ਮੈਂ ਕਿਹਾ ਚੱਲ ਰੋਟੀ ਖਵਾ ਦੇਣੀ ਆ, ਸੁੱਤੇ ਪਏ ਹੀ ਖਾ ਰਿਹਾ ਅੱਜ ਰੋਟੀਆਂ। ਤੇ ਮੇਰੇ ਪੁੱਤ ਦਾ ਨੀਂਦ ਨਾਲ ਬੁਰਾ ਹਾਲ ਹੋਇਆ ਪਿਆ।
ਜੀ ਗਾਹ ਪਾਇਆ ਪਿਆ। ਹਜੇ ਮੈਂ ਕੱਲ੍ਹ ਹੀ ਚਾਦਰਾਂ ਬਦਲੀਆਂ ਨੇ। ਕੀ ਹਾਲਤ ਹੋ ਗਈ ਆ, ਮੈਂ ਪਤਾ ਹੁੰਦਾ ਮੈਂ ਇੱਕ ਦਿਨ ਰੁਕ ਕੇ ਬਦਲ ਦਿੰਦੀ। ਸਾਰੇ ਅੰਦਰ ਗਾਹ ਪੈ ਗਿਆ। ਤੇ ਆਹ ਪਾਣੀ ਵਾਲਾ ਪੈਪ ਉਧਰ ਪਰਲੇ ਪਾਸੇ ਆਪਾਂ ਬਾਥਰੂਮ 'ਚ ਸੁੱਟਤਾ ਤੇ ਗੈਸ ਵਾਲਾ ਪੈਪ ਆ ਜਿਹੜਾ ਉਹ ਇੱਥੋਂ ਦੀ ਉੱਪਰ ਦੀ ਪਾ ਦੇਣਾ। ਆਹ ਝਰਨਾ ਬਣਿਆ, ਝਰਨੇ 'ਚ ਹੀ ਪਾ ਦੇਣਾ। ਪੈਪ ਘਟ ਗਿਆ ਥੋੜ੍ਹਾ ਜਿਹਾ, ਭਾਜੀ ਹੁਣੀ ਹੋਰ ਪੈਪ ਲੈਣ ਗਏ ਨੇ। ਏਸੀ ਵਾਲੇ ਏਸੀ ਲਾ ਕੇ ਜਾ ਚੁੱਕੇ ਨੇ। ਅਜੇ ਮੈਂ ਉਹਨਾਂ ਦੇ ਚਾਲੇ ਭਾਂਡੇ ਵੀ ਨਹੀਂ ਚੱਕੇ ਤੇ ਗਾਹ ਪਾਇਆ, ਏਸੀ ਗਿਆ ਲੱਗ। ਤੇ ਬਸ ਉਹ ਉਹਨਾਂ ਨੇ ਛੇਦ ਜ਼ਿਆਦਾ ਬੜਾ ਕਰਤਾ ਵੀ ਜਾਂ ਤਾਂ ਦੀਵਾਰ ਉਹ ਤੋੜਤੀ ਆ, ਥੋੜ੍ਹੀ ਤੋੜਨੀ ਸੀ ਉਹਨਾਂ ਨੂੰ, ਮੈਂ ਕਿਹਾ ਸੀ ਵੀ ਛੋਟੀ ਕਰਨੀ ਸੀ। ਤੇ ਪੌੜੀ ਵੀ ਨਹੀਂ ਕੋਠੇ ਤੇ ਧਰ ਕੇ ਗਏ, ਇੱਥੇ ਧਰ ਗਏ। ਆਹ ਤਾਰ ਨੂੰ ਗਿੱਟੀਆਂ ਨਹੀਂ ਲਾ ਕੇ ਗਏ ਵੀ ਪ੍ਰੋਪਰ ਕੰਮ ਨਹੀਂ ਕਰਕੇ ਗਏ, ਫਾਹਾ ਵੱਢ ਕਰ ਗਏ ਨੇ। ਆਹ ਤਾਰ ਆ ਲਟਕ ਰਹੀ ਆ। ਹੁਣ ਲਾਈਟ ਆਊਗੀ, ਲਾਈਟ ਗਈ ਹੋਈ ਆ, ਫਿਰ ਆਹ ਬਾਥਰੂਮ ਸਾਰਾ ਸਾਫ਼ ਕਰੂੰਗੀ ਮੈਂ, ਕਿਉਂਕਿ ਬਾਥਰੂਮ ਦੀ ਲਾਈਟ ਇਨਵਰਟਰ ਦੇ ਉੱਤੇ ਆ। ਤੇ ਆਹ ਦੇਖੋ ਕਿੰਨੀ ਉੱਚੀ ਸੁੱਚ ਲਾ ਕੇ ਵੀ ਦੱਸ ਭਲਾ ਲੈ ਮੇਰਾ ਹੱਥ ਜਾਊਗਾ, ਮੈਂ ਐਡੀ ਲੰਬੀ ਹੈਗੀ ਆ। ਲੈ ਦੇਖੋ ਪ੍ਰੋਪਰ ਆਏਂ ਅੱਡੀਆਂ ਚੱਕ ਕੇ ਫਿਰ ਮੈਂ ਏਸੀ ਚਲਾਉਂਗੀ, ਉਹ ਵੀ ਮੇਰੀਆਂ ਉਂਗਲੀਆਂ ਮਸੀਂ ਆਉਂਦੀਆਂ ਨੇ। ਸੁੱਚ ਇੰਨੀ ਉੱਚੀ ਲਾ ਗਿਆ, ਉਹਨੂੰ ਮੈਂ ਕਿਹਾ ਭਰਾਵਾ ਸੁੱਚ ਇੱਥੇ ਲਾ ਦੇ, ਨੀਵੀਂ ਲਾਉਣ ਨੂੰ ਕਿਹਾ ਸੀ। ਤਾਰਾਂ ਉਹ ਡਾਇਰੈਕਟ ਕਰ ਗਏ ਨੇ, ਬੱਚਿਆਂ ਵਾਲਾ ਘਰ ਆ, ਦੱਸ ਕੀ ਕੀ ਕਹਾਂ ਮੈਂ ਇਹਨਾਂ ਨੂੰ। ਹੁਣ ਖੰਡਾਰੇ ਖੰਡੂਰੇ ਚੱਕਦੀ ਆਂ, ਸਫਾਈਆਂ ਸਫੂਈਆਂ ਕਰਦੀ ਆਂ, ਹੋਰ ਕੀ ਕਰਦੀ ਆਂ ਫਿਰ। ਗਾਹ ਗੂਹ ਪਾਇਆ, ਲਾਈਟ ਗਈ ਹੋਈ ਹੈ, ਲਾਈਟ ਵੀ ਚਲੀ ਗਈ ਆ। ਸਾਰੀਆਂ ਸਫਾਈਆਂ ਕਰਦੀ ਆਂ ਤੇ ਮੇਰਾ ਗਰੀਬ ਵਿਚਾਰਾ, ਉਹ ਵੀ ਬਾਲ ਬੂਲ ਖਿਲਰੇ ਪਏ ਨੇ। ਪਹਿਲਾਂ ਮੀਂਹ ਪੈ ਕੇ ਹਟੇ, ਇੰਨੀ ਬਾਰਿਸ਼ ਹੋ ਕੇ ਹਟੀ, ਇੰਨੀ ਜ਼ਿਆਦਾ ਬਾਰਿਸ਼ ਹੋਈ ਤੇ ਆ ਵਿਚਾਰਾ ਮੇਰਾ ਗਰੀਬ ਬੈਠਾ ਤੇ ਬਾਲ ਬੂਲ ਖਿਲਰੇ ਆ, ਹਜੇ ਇਹਦਾ ਸਿਰ ਵਾਹੁਣਾ ਵਿਚਾਰੇ ਦਾ। ਮੈਂ ਚਾਦਰ ਚੂਦਰ ਝਾੜ ਲਈ ਹੈ, ਚਾਦਰ ਝਾੜ ਲਈ, ਬੈੱਡ ਝਾੜ ਲਏ ਆ, ਖਿੜਕੀਆਂ ਝਾੜੀਆਂ ਸਾਰੀਆਂ, ਆ ਦਰਵਾਜ਼ੇ ਦਰਵੂਜ਼ੇ ਝਾੜ ਕੇ, ਉਹ ਫੋਟੋਆਂ, ਦਰਾਜ, ਟੇਬਲ ਝਾੜਿਆ, ਸ਼ੀਸ਼ਾ ਝਾੜਿਆ ਤੇ ਇਹ ਖਿੜਕੀ ਰਹਿ ਗਈ ਹਜੇ ਝਾੜਨ ਤੋਂ। ਇੱਥੇ ਹਜੇ ਝਾੜਨੇ ਆ, ਹਜੇ ਮਿੱਟੀ ਘੱਟਾ ਉਵੇਂ ਪਿਆ। ਤੇ ਪੌੜੀ ਮੈਂ ਕੱਢਤੀ ਆ ਬਾਹਰ, ਪੌੜੀ ਬਹੁਤ ਜ਼ਿਆਦਾ ਭਾਰੀ ਸੀਗੀ, ਮਸੀਂ ਕੱਢੀ ਆ। ਤੇ ਆਹ ਤਾਰ ਨਾ ਹੁਣ ਇੱਥੋਂ ਕੱਢ ਕੇ ਇਹਦੇ ਵਿੱਚ ਦੀ ਲਪੇਟਾ ਮਾਰ ਦੂੰਗੀ, ਲਪੇਟਾ ਮਾਰ ਕੇ ਫਿਰ ਪਲੱਗ 'ਚ ਤਾਰ ਲਾਉਂਗੀ, ਕਿਉਂਕਿ ਬੱਚੇ ਵਾਲਾ ਘਰ ਆ ਤੇ ਉਹ ਸ਼ੂ ਵੀ ਨਹੀਂ ਲਾ ਕੇ ਗਏ। ਤੇ ਫਿਰ ਮੈਂ ਕੱਲ੍ਹ ਕੋਲ ਨੂੰ ਹੋਰ ਬਿਜਲੀ ਵਾਲੇ ਮਿਸਤਰੀ ਬੁਲਾ ਕੇ ਇਹ 'ਚ ਸ਼ੂ ਲਵਾ ਦੂੰਗੀ। ਉਹਨਾਂ ਨੂੰ ਮੈਂ ਕਿਹਾ ਏਸੀ ਦੀ ਤਾਰ ਉਹਦੇ 'ਚ ਪਾ ਦਿਓ, ਇੱਥੇ ਮੇਰਾ ਨਾ ਮਸ਼ੀਨ ਦਾ ਪਲੱਗ ਲੱਗਦਾ।
ਕਹਿੰਦੇ ਨਹੀਂ ਜੀ, ਇਹ 'ਚ ਹੀ ਲੱਗੂਗੀ, ਇੱਥੇ ਹੀ ਲਾਵਾਂਗੇ। ਮੈਂ ਕਿਹਾ ਲਾ ਦਿਓ ਭਰਾਵੋ। ਹੁਣ ਜਦੋਂ ਮਸ਼ੀਨ ਦਾ ਪਲੱਗ ਲਾਉਣਾ ਹੋਊਗਾ, ਫਿਰ ਜਾਂ ਤਾਂ ਏਸੀ ਦੀ ਤਾਰ ਕੱਢਿਆ ਕਰੂੰਗੀ, ਏਸੀ ਬੰਦ ਕਰਕੇ ਕੱਪੜੇ ਧੋਊਂਗੀ, ਜਾਂ ਫਿਰ ਇਹਦੇ ਵਿੱਚ ਉੱਥੋਂ ਦੂਜਾ ਵੱਡਾ ਪਲੱਗ ਪਾ ਕੇ ਉੱਥੋਂ ਤਾਰ ਲਾ ਕੇ ਲਿਆ ਕੇ ਇੱਧਰ ਕਰਾਂਗੇ। ਹਜੇ ਝਾੜੂ ਰਹਿੰਦਾ, ਮੈਂ ਹੁਣ ਸਿਰਫ ਝਾੜੂ ਝਾੜੂ ਲਾਉਂਗੀ, ਪੋਚਾ ਨਹੀਂ ਲਾਉਂਦੀ। ਸ਼ਾਮ ਦੇ 4 ਤਾਂ ਵੱਜ ਚੁੱਕੇ, ਬੁਰੀ ਹਾਲਤ ਆ ਸਾਡੀ। ਅਸੀਂ ਮਾਵਾਂ ਧੀਆਂ ਵੈਸੇ ਨਹਾ ਲਈਆਂ, ਸਾਡੀਆਂ ਨਹਾਤੇ ਧੋਤਿਆਂ ਦੀ ਸ਼ਕਲ ਦੇ 12 ਵਜੇ ਨੇ। ਸਾਨੂੰ ਕੋਈ ਇਹ ਨਹੀਂ ਦੇਖ ਕੇ ਕਹੂਗਾ ਵੀ ਅਸੀਂ ਨਹਾਤੀਆਂ ਹੋਈਆਂ ਮਾਵਾਂ ਧੀਆਂ। ਸਵੇਰੇ ਨਹਾਤੀਆਂ ਸੀ ਮੈਂ ਵੀ ਤੇ ਜੋਤ ਵੀ। ਤੁਸੀਂ ਇਹ ਨਹੀਂ ਕਹੋਗੇ ਵੀ ਅਸੀਂ ਨਹਾਤੀਆਂ। ਮਿੱਟੀ ਘੱਟੇ ਨਾਲ, ਉਹ ਡਰਿੱਲ ਦੇ ਨਾਲ ਜਦੋਂ ਘੱਟਾ ਘੁੱਟਾ ਜਿਹਾ ਕਰਦੇ ਸੀ ਨਾ, ਬੁਰਾ ਹਾਲ ਹੋਇਆ ਪਿਆ ਸਾਡਾ। ਇੰਨਾ ਪਸੀਨਾ ਆ ਰਿਹਾ, ਲਾਈਟ ਵੀ ਹੈ ਨਹੀਂ, ਲਾਈਟ ਵੀ ਗਈ ਹੋਈ ਆ। ਮੇਰਾ ਕੰਬਲ ਮੈਂ ਇੱਥੇ ਰੱਖਤਾ ਝਾੜ ਕੇ, ਕੰਬਲ ਵੀ ਝਾੜਿਆ ਤੇ ਮੇਰੇ ਦਿਮਾਗ ਚੋਂ ਨਿਕਲ ਗਿਆ ਵੀ ਅੰਦਰੋਂ ਮੈਂ ਕੰਬਲ ਚੱਕਣਾ। ਜਿਹੜੇ ਕਾਗਜ਼ ਸੀ, ਏਸੀ ਦੇ ਗੱਤੇ ਸੀ, ਉਹ ਬੰਨ੍ਹ ਕੇ ਮੈਂ ਇੱਥੇ ਰੱਖਤੇ ਨੇ। ਇੰਨਾ ਤੇਜ਼ ਮੀਂਹ ਪਿਆ, ਇੰਨਾ, ਇੱਥੇ ਕੁ ਖੜ੍ਹ ਕੇ ਹਵਾ ਬਹੁਤ ਠੰਡੀ ਲੱਗਦੀ ਹੈ, ਮੀਂਹ ਵਾਲੀ ਠੰਡੀ ਹਵਾ ਆਉਂਦੀ ਹੈ। ਮੈਂ ਗੱਤੇ ਗੁੱਤੇ ਬੰਨ੍ਹ ਕੇ ਇੱਥੇ ਰੱਖਤੇ, ਪੌੜੀ ਇੱਥੇ ਰੱਖਤੀ ਹੈ। ਮੈਂ ਕਾਕਾ ਆਊਗਾ, ਉਹਨੂੰ ਕਹੂੰਗੀ ਕੋਠੇ ਚੜ੍ਹਾ ਦੂ, ਤੀਜੀ ਮੰਜ਼ਿਲ ਤੋਂ ਉਤਾਰੀ ਹੈ, ਤੀਸਰੀ ਮੰਜ਼ਿਲ ਤੇ ਪੌੜੀ ਸੀ। ਇੰਨਾ ਜ਼ਿਆਦਾ ਮੀਂਹ ਪਿਆ, ਇੰਨਾ ਦੱਬ ਕੇ ਮੀਂਹ ਪਿਆ, ਬਸ ਗੱਲੇ ਛੱਡ ਦਿਓ। ਬਾਹਰ ਨਿਕਲ ਕੇ ਤਾਂ ਮੌਸਮ ਠੰਡਾ ਠੰਡਾ ਹੈ। ਹੁਣ ਝਾੜੂ ਲਾ ਕੇ ਸਾਰਾ ਸਫਾਈ ਕਰਕੇ ਅੰਦਰੋਂ। ਜੋਤਾ ਮੇਰਾ ਲੱਗਿਆ ਸ਼ੀਸ਼ੀ ਪੀਣ, ਨਾਲੇ ਖਾ ਰਿਹਾ ਮਟਰ। ਆਹ ਡੱਬੇ ਦੇ ਵਿੱਚ ਮਟਰ ਪਾਏ ਹੋਏ, ਛੋਟੀ ਛੋਟੀ ਮਟਰੀ। ਨਾਲੇ ਫੋਨ ਦੇਖ ਰਹੇ ਆ। ਝਾੜੂ ਲਾਤਾ। ਦੋ ਮਨ ਨੇ, ਇੱਕ ਫਰਸ਼ ਕਿਰਚ ਰਿਹਾ, ਦਿਲ ਕਰਦਾ ਪੋਚਾ ਲਾ ਦਾਂ, ਇੱਕ ਮਨ ਆ ਵੀ ਰਹਿਣ ਦਾਂ, ਸਵੇਰੇ ਲਾ ਦੇਵਾਂ। ਐਡਾ ਲਿਫਾਫਾ ਭਰ ਕੇ ਨਿਕਲੀ ਅੰਦਰੋਂ ਕੂੜੇ ਦਾ। ਇੱਟਾਂ ਰੋੜੇ ਵਿੱਚ ਕੱਢੀਆਂ, ਵੱਡੀਆਂ ਵੱਡੀਆਂ ਇੱਟਾਂ। ਬਾਥਰੂਮ ਵੀ ਮੈਂ ਸਵਾਰ ਕੇ ਧੋਤਾ। ਹਜੇ ਬਾਥਰੂਮ ਦੇ ਵਿੱਚ ਅਸੀਂ ਕੋਈ ਵੀ ਉਹ ਨਹੀਂ ਟੰਗਿਆ ਸਾਬਣਦਾਨੀ, ਉਹ ਟੋਕਰੀਆਂ ਜਿਹੀਆਂ ਰੱਖੀਆਂ ਹੋਈਆਂ ਸੀ ਉੱਥੇ, ਇੱਕ ਰੈਕ ਜਿਹਾ ਲਾਇਆ ਹੋਇਆ ਸੀ ਸਾਬਣ ਸੁਬਣ ਰੱਖਣ ਵਾਸਤੇ, ਕੁਛ ਨਹੀਂ ਹਜੇ ਐਸਾ ਕੀਤਾ ਸੀ ਨੇ। ਹਜੇ ਕੀਲੀਆਂ ਕੁਲੀਆਂ ਕੱਢਣੀਆਂ ਬਸ। ਆਹ ਕੀਲੀਆਂ ਹੀ ਮੈਂ ਉੱਦਣ ਆਪ ਗੱਡੀਆਂ ਨੇ, ਇੱਥੇ ਸਾਈਡ 'ਤੇ ਲੱਗੀਆਂ ਨੇ। ਏਸੀ ਚੱਲ ਪਿਆ, ਸਹੀ ਚੱਲ ਪਿਆ, ਵਧੀਆ ਚੱਲ ਰਿਹਾ। ਵੈਸੇ ਹੁਣੇ ਮੈਂ ਬੰਦ ਕੀਤਾ, ਠਹਿਰ ਕੇ ਫਿਰ ਚਲਾਉਂਗੀ। ਥੋੜ੍ਹਾ ਜਿਹਾ ਚਿਰ ਚਲਾਇਆ ਸੀ, ਲਾਈਟ ਆਈ ਤੇ ਬਸ ਉੱਧਰੋਂ ਥੋੜ੍ਹੀ ਜਿਹੀ ਸਫਾਈ ਕਰਨੀ ਆ। ਸਫਾਈ ਵੈਸੇ ਤਾਂ ਹੋਈ ਹੋਈ ਆ। ਸਫਾਈ ਕੀ ਆ, ਇੱਧਰ ਆਹ ਕੱਪੜੇ ਧੋ ਕੇ ਮੈਂ ਰੈਕ ਤੋਂ ਉਤਾਰੇ ਨੇ। ਉਹ ਸਲਾਈਡ ਕਾਕੇ ਨੇ ਖੋਲ੍ਹੀ ਨਹੀਂ, ਕਾਕਾ ਘਰੇ ਨਹੀਂ ਆਇਆ, ਕਿੰਨੇ ਦਿਨ ਹੋ ਗਏ, 5-6 ਦਿਨ ਹੋ ਗਏ ਕਾਕਾ ਘਰ ਨਹੀਂ ਆਇਆ। ਤੇ ਉੱਥੇ ਹੀ ਫਿਰ ਮੈਂ ਚੱਕ ਕੇ ਉੱਥੇ ਰੱਖ ਦਿੰਦੀ ਹਾਂ, ਮੈਂ ਠਹਿਰ ਕੇ ਰੱਖੂੰਗੀ। ਹਜੇ ਟੈਚੀ 'ਚੋਂ ਅਸੀਂ ਕੱਪੜੇ ਨਹੀਂ ਕੱਢੇ ਜਿਹੜੇ ਪਿੰਡੋਂ ਲੈ ਕੇ ਆਏ ਆ, ਉਵੇਂ ਪਏ ਨੇ, ਐਡੇ ਅਸੀਂ ਢੀਠ ਬੰਦੇ ਆ। ਤੇ ਆਹ ਸੂਟ ਮੈਂ ਹਜੇ ਧੋਣਾ ਏ, ਇਹ ਮੈਂ ਪਰਸੋਂ ਪਾ ਕੇ ਗਈ ਸੀ। ਪਰਸੋਂ ਮੈਂ ਗਈ ਸੀ ਅੜੀ ਸਾਹਿਬ, ਅੜੀ ਸਾਹਿਬ ਗੁਰਦੁਆਰਾ ਗਈ ਸੀ ਤੇ ਮੈਂ ਕਾਫੀ ਵੀਡੀਓ ਵੂਡੀਓ ਦੇਖੀ, ਕਾਫੀ ਚਿਰ ਤੋਂ ਮੈਂ ਜਾਣਾ ਚਾਹੁੰਦੀ ਸੀ ਅੜੀਸਰ ਗੁਰਦੁਆਰਾ ਸਾਹਿਬ ਦੀ, ਬਹੁਤ ਵੀਡੀਓ ਦੇਖੀਆਂ ਸੀ, ਸੁਣਿਆ ਸੀ ਵੀ ਉੱਥੇ ਜਾਣ ਨਾਲ ਅੜੇ ਪੁੜੇ ਕੰਮ ਸਾਰੇ ਹੋ ਜਾਂਦੇ। ਫਿਰ ਮੈਂ ਸ੍ਰੀ ਅੜੀਸਰ ਸਾਹਿਬ ਜਾ ਕੇ ਆਈ ਪਰਸੋਂ, ਫਿਰ ਮੈਂ ਉਹ ਸੂਟ ਪਾ ਕੇ ਗਈ ਸੀ। ਮੇਰਾ ਜੋਤਾ ਵੀ ਗਿਆ ਸੀ, ਗੱਡੀ ਕਰ ਲਈ ਸੀ ਰੈਂਟ ਤੇ, ਅਸੀਂ ਗੱਡੀ 'ਚ ਗਏ ਸੀਗੇ।
ਹੁਣ ਮੈਂ ਪਹਿਲਾਂ ਨਹਾਉਣੀ ਆ, ਸਫਾਈ ਸਫੂਈ ਕਰਦੇ, ਘੱਟਾ ਬਹੁਤ ਪੈ ਗਿਆ, ਸ਼ਾਮ ਦੇ 6 ਵੱਜ ਚੁੱਕੇ ਨੇ। ਮੈਂ ਹੁਣ ਸਿਰ ਧੋਨੀ ਆ ਪਹਿਲਾਂ, ਵਾਲ ਧੋ ਕੇ ਫਿਰ ਉਸ ਤੋਂ ਬਾਅਦ ਮੈਂ ਬਣਾਉਂਗੀ ਚਾਹ ਆਪਣੇ ਲਈ। ਚਾਹ ਬਣਾ ਕੇ ਪੀ ਕੇ ਫਿਰ ਦੇਖਦੇ ਉਹ ਤੋਂ ਬਾਅਦ ਕੀ ਕਰਨੇ ਆ। ਦਾਲ ਸਬਜ਼ੀ ਮੈਂ ਕੋਈ ਬਣਾਉਣੀ ਨਹੀਂ, ਕਿਉਂਕਿ ਕੜ੍ਹੀ ਪਈ ਆ ਸਵੇਰ ਵਾਲੀ, ਮੇਰਾ ਕੜ੍ਹੀ ਨਾਲ ਗੁਜ਼ਾਰਾ ਹੋ ਹੀ ਜਾਣਾ। ਕਿਉਂਕਿ ਅਸੀਂ ਮਾਵਾਂ ਧੀਆਂ, ਕਾਕਾ ਤਾਂ ਆਉਂਦਾ ਹੀ ਨਹੀਂ ਘਰੇ, ਉਹ ਤਾਂ ਕਾਫੀ ਚਿਰ ਹੋ ਗਿਆ। ਆਹੋ ਗਰਮ ਆ। ਕਾਫੀ ਦਿਨ ਹੋ ਗਏ ਕਾਕਾ ਤਾਂ ਘਰੇ ਆਉਂਦਾ ਨਹੀਂ, ਅਸੀਂ ਹਾਂ ਮਾਵਾਂ ਧੀਆਂ। ਫਿਰ ਮੇਰਾ ਸਰ ਜਾਣਾ, ਸਵੇਰ ਦੀ ਕੜ੍ਹੀ ਪਈ ਆ। ਵੈਸੇ ਸਵੇਰੇ ਵੀ ਮੈਂ ਥੋੜ੍ਹੀ ਜਿਹੀ ਬਣਾਈ ਸੀ ਆਪਦੇ ਜੋਗੀ। ਓਏ ਗਰਮ ਗਰਮ ਕਾਹਤੋਂ ਲਈ ਜਾਣਾ ਬਾਈ? ਓ ਬਾਈ।
वही नायासिनामाइड डार्क स्पॉट्स को रिड्यूस करता है और आपको देता है इवन स्किन टोन। और हाँ, मामाअर्थ के प्रोडक्ट को और भी
ਇਹ ਬੰਦੇ ਨੂੰ ਮੈਂ ਕਿਹਾ ਤੂੰ ਨਹਾ ਲਾ, ਬੰਦਾ ਕਹਿੰਦਾ ਮੈਂ ਨਹਾਉਣਾ ਨਹੀਂ। ਮੈਂ ਕਿਹਾ ਦੁਬਾਰਾ ਨਹਾ ਲਾ, ਸਵੇਰੇ ਤਾਂ ਵੈਸੇ ਨਹਾਤਾ ਸੀਗਾ। ਉਹ ਜਿਵੇਂ ਕੀ ਆ, ਉਹ ਡਰਿੱਲ ਮਾਰ ਰਹੇ ਸੀਗੇ ਨਾ, ਜਿੱਦਾਂ ਗੇਰੂ ਜਿਹਾ ਇੱਟਾਂ ਦਾ ਵਿੱਚੋਂ ਨਿਕਲ ਰਿਹਾ ਰੰਗ ਜਿਹਾ, ਇੱਧਰੋਂ ਵੀ ਉੱਧਰੋਂ ਵੀ, ਤੇ ਇਹਦੇ ਪਰਲੇ ਪਾਸੇ ਤੋਂ ਅੰਦਰ ਜਿਹੜਾ ਪੈਪ ਉੱਤੋਂ ਦੀ ਪਾਇਆ, ਸਾਰਾ ਤੋੜ ਭੰਨ ਕਰੀ ਆ। ਇਸ ਕਰਕੇ ਮੈਂ ਪੁੱਤ ਨੂੰ ਕਿਹਾ, ਮੈਂ ਕਿਹਾ ਦੁਬਾਰਾ ਨਹਾ ਲਾ। ਮੈਂ ਵੀ ਦੁਬਾਰਾ ਨਹਾਉਣ ਲੱਗੀ ਆ ਹੁਣ। ਸੁਬਾਹ ਵੀ ਤਾਂ ਨਹਾਤੇ ਸੀ ਇੱਕ ਵਾਰ। ਹੁਣ ਘੱਟਾ ਘੁੱਟਾ ਜਿਹਾ ਬਹੁਤ ਜ਼ਿਆਦਾ ਪੈ ਗਿਆ। ਮੇਰੇ ਵਾਲਾਂ ਦੇ ਵਿੱਚ ਇੰਨੀ ਮਿੱਟੀ ਆ, ਵਾਲ ਨਾ ਮੇਰੇ ਹੋਰੇ ਲੋਟ ਦੇ ਹੋਏ ਪਏ ਨੇ। ਬਸ ਨਹਾ ਕੇ ਫਿਰ ਮੈਂ ਉਹ ਵਾਲੇ ਕੱਪੜੇ ਚੱਕਦੀ ਹਾਂ, ਸੈੱਟ ਸੁੱਟ ਕਰਦੀ ਹਾਂ, ਕੱਪੜੇ ਸਵਾਰਦੀ ਹਾਂ, ਤੈਹਾਂ ਤੂਹਾਂ ਲਾਉਂਦੀ ਹਾਂ ਜਿਹੜੇ ਧੋਤੇ ਹੋਏ ਨੇ। ਬਾਹਰ ਰੈਕ ਭਰਿਆ ਪਿਆ, ਬਾਹਰ ਰੈਕ ਭਰਿਆ ਪਿਆ, ਉਹ ਵੀ ਹਜੇ ਤਾਰਨੇ ਨੇ, ਉਹ ਵੀ ਤਾਰ ਕੇ ਲਿਆਉਂਦੀ ਹਾਂ ਤੇ ਇਹ ਵੀ ਸਾਰੇ ਇਕੱਠੇ ਕਰਕੇ ਤੈਹਾਂ ਲਾਉਂਦੀ ਹਾਂ। ਟੈਚੀ ਨੂੰ ਆਈਂ ਮੈਂ ਖੁੰਝੇ ਲਾ ਦੇਣਾ, ਉਹਨੂੰ ਨਹੀਂ ਅੱਜ ਛੇੜੂੰਗੀ, ਉਹ ਚੋਂ ਕੱਲ੍ਹ ਨੂੰ ਕੱਪੜੇ ਕੱਢੂੰਗੀ ਜਿਹੜੇ ਅਸੀਂ ਪਿੰਡੋਂ ਲੈ ਕੇ ਆਏ ਹੈਗੇ। ਤਾਂ ਵੈਸੇ ਸਾਰੇ ਚੋਂ ਧੋਤੇ ਨੇ, ਧੋਣ ਵਾਲਾ ਕੱਪੜਾ ਕੋਈ ਨਹੀਂ ਸੀਗਾ। ਭਾਬੀ ਨੇ ਤੁਰਨ ਲੱਗੇ ਸਾਰੇ ਧੋ ਕੇ ਕੱਪੜੇ ਪਾਏ ਨੇ ਟੈਚੀ 'ਚ। ਬਾਕੀ ਕਰਦੇ ਜਿੰਨੀ ਕੁ ਸਫਾਈ ਹੁੰਦੀ ਆ। ਸੱਚੀ ਥੱਕੀ ਬਹੁਤ ਪਈ ਆ, ਮੈਨੂੰ ਇੰਨੀ ਜ਼ਿਆਦਾ ਨੀਂਦ ਆ ਰਹੀ ਹੈ ਨਾ, ਬਸ ਪੁੱਛੋ ਨਾ ਕੁਛ। ਰਾਤ ਮੈਂ ਸੁੱਤੀ ਨਹੀਂ ਸਾਰੀ ਰਾਤ, ਮੇਰੀ ਲੱਤ ਦੇ ਵਿੱਚ ਇੰਨਾ ਜ਼ਿਆਦਾ ਦਰਦ ਹੋ ਰਿਹਾ ਸੀ, ਇੰਨਾ ਦਰਦ ਹੋ ਰਿਹਾ ਸੀ। ਮੈਂ ਸਵੇਰੇ 3:30, 3:45 ਉੱਠੀ ਹਾਂ। 3:30 ਦਾ ਤਾਂ ਮੈਨੂੰ ਪਤਾ, ਮੈਂ 3:30 ਵਜੇ ਉੱਠ ਕੇ ਪਾਣੀ ਪੀਤਾ, ਪਾਣੀ ਪੀ ਕੇ ਫਿਰ ਮੈਂ ਟਾਈਮ ਦੇਖਿਆ, ਟਾਈਮ ਦੇਖਿਆ ਤਾਂ 3:30 ਹੋਏ ਸੀ। ਉਸ ਤੋਂ ਬਾਅਦ ਮੈਂ ਫਿਰ ਕਾਫੀ ਦੇਰ ਜਾਗਦੀ ਰਹੀ ਹਾਂ, ਫੋਨ ਵੀ ਦੇਖਿਆ, ਫੋਨ ਦੇਖ ਕੇ ਰੱਖਤਾ, ਫਿਰ ਮੈਂ ਜਾਗਦੀ ਰਹੀ, ਪਾਸਾ ਐ ਨੂੰ ਪਾਸਾ ਉਹਨੂੰ ਮੈਨੂੰ, ਸੌਰੀ ਪੁੱਤ ਸੌਰੀ, ਅੱਛ ਜੀ ਲੱਗੀ ਰਹੀ, ਨੀਂਦ ਨਹੀਂ ਆਈ। ਫਿਰ ਉਸ ਤੋਂ ਬਾਅਦ ਕਦੋਂ ਕੁ ਨੀਂਦ ਆਈ ਆ, ਕਦੋਂ ਕੁ ਨਹੀਂ, ਪਤਾ ਨਹੀਂ।